ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਹੋਈਆਂ ਤੇ ਇੱਕ ਹੈਗਾ ਗੱਭਣ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ, ਆਓਗੇ ਕਰੀਏ ਗੱਲ। ਬਾਈ ਜੀ ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਜਿੰਦਰ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਇਕਾਹਠ।
ਅੱਜ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਹੋਈਆਂ ਤੇ ਇੱਕ ਹੈਗਾ ਗੱਭਣ, ਹਨਾ?
ਹਾਂਜੀ।
ਜਿਹੜੀ ਬਾਈ ਜੀ ਪਹਿਲਾ ਨੰਬਰ ਵੈੜ ਦੇਖਦੇ ਪਏ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਬਾਈ, ਹਜੇ ਪਰਸੋਂ ਸੂਈ ਹੈ।
ਠੀਕ ਹੈ, ਜੇਰ ਜੂਰ ਜਮਾ ਡਨ।
ਜੇਰ ਦੀ ਵੀਡੀਓ ਬਣੀ ਹੈ ਬਾਈ ਆਪਣੇ ਕੋਲ।
ਠੀਕ ਹੈ, ਕਿੰਨਾ ਕੁ ਦੁੱਧ ਇਸ ਵਕਤ ਹਾਜ਼ਰ ਆ ਥੱਲੇ ਦੇ?
ਦੁੱਧ ਬਾਈ ਹੁਣ ਇਹਦੇ ਥੱਲੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤਿਆਰ ਹੈ ਬਿਲਕੁਲ।
ਜੇ ਕੋਈ ਆਪਣਾ ਸਾਈ ਬਿਆਨੇ ਕਰਦਾ, ਸੱਤ ਲੀਟਰ ਦੁੱਧ ਪਰ ਟਾਈਮ ਦਾ ਚਵਾ ਦਾਂਗੇ।
ਬਿਲਕੁਲ ਰੈਡੀ ਹੈ ਬਾਈ।
ਚੋਣ ਚਵਾ ਧਾਰਾਂ ਤੋਂ ਇੱਕ ਨੰਬਰ ਆ।
ਮੈਂ ਕਿਹਾ ਠੰਡੀ ਸੀਲ ਬਰਫ਼ ਵਰਗੀ, ਧਾਰਾਂ ਮਾਰ ਕੇ ਦਿਖਾਵਾਂਗੇ।
ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਵੀਰੇ ਚਵਾਈ ਦੀ ਨਰਮਾ ਬਿਲਕੁਲ।
ਮੈਂ ਕਿਹਾ ਬਾਈ ਰੂੰ ਵਰਗੀ ਪੋਲੀ, ਬੱਚਾ ਛੱਡੀ ਨਾ ਛੱਡੀ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾ, ਆਪਦੀ ਖੁਸ਼ੀ ਹੈ।
ਠੀਕ ਆ ਵੀ ਠੀਕ ਹੈ।
ਹਾਂ, ਮੈਂ ਕਿਹਾ ਲੈ
ਸੋ ਚੋਣ ਚਵਾਈ ਬਿਲਕੁਲ ਇੱਕ ਨੰਬਰ। ਕਹਿੰਦਾ ਵਾ ਅੰਦਾਜ਼ਾ ਲਈਏ ਚੌਦਾਂ ਪੰਦਰਾਂ ਚੌਦਾਂ ਕਿਲੋ ਦੁੱਧ ਇਹਨੇ ਸਟਾਰਟਿੰਗ ਕਰੀ ਆ।
ਬਾਈ ਰੈਡੀ ਆ ਹੁਣ ਇਹਨਾਂ ਦੁੱਧ
ਠੀਕ ਹੈ, ਚੌਦਾਂ ਚੌਦਾਂ ਤੋਂ ਸਟਾਰਟ ਹੋਈ ਆ।
ਸਟਾਰਟ ਆ ਬਾਈ।
ਮੈਲਾ ਵਗੈਰਾ ਮਾਰ ਗਈ, ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ?
ਬਾਈ ਐ ਮੰਨ ਲਾ ਵੀ ਅਠਾਰਾਂ ਉੱਨੀ ਕਿਲੋ ਦੁੱਧ ਬੈਠ ਨੂੰ ਦੇਣਾ ਚਾਹੀਦਾ।
ਠੀਕ ਆ ਵੀ ਸਤਾਰਾਂ ਅਠਾਰਾਂ ਕਿਲੋ ਵਾਲੀ ਬੈਡ ਹੈਗੀ ਆ ਜਮਾ।
ਨਾਰਮਲ ਨਾਰਮਲ ਦੁੱਧ ਦਿਓ ਬਾਈ।
ਤੇ ਭਾਵ ਯਾਰ ਇਹਨਾਂ ਦੇ
ਭਾਅ ਜਾਇਜ਼ ਹੋਣਗੇ ਬਾਈ, ਕਰਾਂਗੇ ਫੋਨ ਤੇ, ਉਹੇ ਜੀ ਹੋ।
ਜਿਹੋ ਜਿਹੀ ਚੀਜ਼ ਉਹੋ ਜਿਹੀ ਗੱਲ ਹੋਊ। ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਥਣ ਸੋਹਣਾ ਹੱਥੀ ਚ ਯਾਰ ਗੁੱਲੇ ਵਾਲਾ ਥਣ ਆ। ਜੇਕਰ ਆਪਾਂ ਚੰਗੀ ਕੇਅਰ ਵਗੈਰਾ ਕਰਾਂਗੇ ਤਾਂ ਸਤਾਰਾਂ ਅਠਾਰਾਂ ਕਿਲੋ ਨਾਰਮਲ ਦੁੱਧ ਵੱਛੀ ਪਾਉਣ ਵਾਲੀ ਹੈਗੀ ਆ।
ਜਿੱਥੇ ਮਰਜ਼ੀ ਬਹਿ ਜਾ ਬਾਈ, ਭਾਵੇਂ ਇੱਥੇ ਖੜੀ ਇੱਥੇ ਬਹਿ ਜਾ।
ਠੀਕ ਹੈ, ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਜਮਾ, ਹਨਾ?
ਲੈ ਹਾਂ
ਠੀਕ ਹੈ। ਸੋ ਵੀਰੋ ਦੂਜਾ ਸੂਆ ਸੂਈ ਸਵਾਈ ਤੇ ਜੇਰ ਧਾਰ ਬਿਲਕੁਲ ਜਮਾ ਡਨ।
ਬਾਈ, ਜੇਰ ਦੀ ਵੀਡੀਓ ਆਪਣੇ ਫੋਨ 'ਚ, ਚਵਾਈ ਦਾ ਮੁੱਲ ਹੀ ਕੋਈ ਨਹੀਂ, ਮੋਟੇ ਮੋਟਾ ਚੋਣ ਹੋਊ, ਪੂਰੀ ਪੂਰੀ।
ਠੀਕ ਹੈ, ਧਾਰਾਂ ਆਪਾਂ ਵੀਡੀਓ ਵਿੱਚ ਮਾਰ ਕੇ ਦਿਖਾਤੀਆਂ, ਕਿਉਂਕਿ ਜੇਕਰ ਆਪਾਂ ਗਾਂ ਖਰੀਦਿਆ, ਮੇਨ ਗੱਲ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਜੇਰ ਤੇ ਆਉਂਦੀ ਹੈ। ਜੇਕਰ ਪਸ਼ੂ ਜੇਰ ਤੋਂ ਹੀ ਸਾਫ਼ ਆ ਤਾਂ ਉਹਨੇ ਆਟੋਮੈਟਿਕ ਦੁੱਧ ਲਈ ਚੰਗਾ ਚੱਲਣਾ। ਇਹ ਦੋ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਈ ਹੈ?
ਇਹ ਬਾਈ ਪਹਿਲੇ ਸੂਏ ਸੂਈ ਹੈ, ਮੂੰਹੋਂ ਦੋ ਦੰਦ ਆ, ਹਜੇ ਦੁੱਗ ਦੇ ਦੰਦ ਕੱਢਦੀ ਹੈ।
ਠੀਕ ਠੀਕ ਹੈ, ਬੱਚਾ ਕੀ ਆ ਗਿਆ?
ਬੱਚਾ ਇਹਦੇ ਮਗਰ ਵੀ ਬੱਚਾ ਬਾਈ।
ਠੀਕ ਹੈ, ਮਗਰ ਆ ਗਿਆ ਬੱਚਾ ਤੇ ਪਹਿਲਾ ਸੂਆ, ਦੋ ਕੇ ਦੰਦ ਕੱਢਦੀ ਆ।
ਹਾਂਜੀ, ਦੋ ਦੇ ਹਜੇ ਕੱਢਦੀ ਹੈ ਬਾਈ।
ਕਿੰਨਾ ਕੁ ਦੁੱਧ ਆ ਸਟਾਰਟਿੰਗ ਦੇ ਵਿੱਚ ਇਹ ਥੱਲੇ?
ਦੁੱਧ ਬਾਈ ਐ ਮੰਨ ਲਾ ਸੂਈ ਨੂੰ ਵੀ ਹੋ ਗਏ ਹੋਣਗੇ ਪੰਜ ਛੇ ਦਿਨ, ਹੁਣ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਬਿਲਕੁਲ ਰੈਡੀ ਹੈ,
ਅੱਛਾ, ਇੰਨਾ ਚੋਣ ਚਵਾ ਦਾ ਹਾਜ਼ਰ ਆ ਜਮਾ।
ਬਿਲਕੁਲ ਹਾਜ਼ਰ ਹੈ ਬਾਈ।
ਤੇ
ਸੂਈਆਂ ਸਵਾਈਆਂ ਬਾਈ ਇਹਨਾਂ ਦਾ ਹਾਜ਼ਰੀ ਦੱਸਿਆ ਜੋ
ਸੂਈਆਂ ਜਿਹੜੇ ਬੜਾ ਆਪਾਂ ਦਿਖਾਉਂਦੇ ਵੀ ਆਪਣੇ ਘਰੇ ਸੂਈਆਂ ਵੀ ਆ, ਕੋਈ ਇਹ ਨਹੀਂ ਗੱਲ ਬਾਹਰੋਂ ਸੂਈ ਵੀ ਆਈ ਵੀ ਆ।
ਘਰੇ ਬਾਈ, ਬਿਲਕੁਲ
ਠੀਕ ਹੈ, ਸੋ ਬੈੜ ਆਪਾਂ ਲਿਆਵਾਂਗੇ ਤਾਂ ਉਹ ਜਾਂ ਤਾਂ ਤਸੱਲੀ ਵਾਲੇ ਬੰਦੇ ਜਾਂ ਜ਼ਿਆਦਾਤਰ ਘਰੇ ਹੀ ਸੂਊਗੀ ਆਪਣੇ।
ਬਸ ਘਰੇ ਬਈ ਗੱਭਣਾ ਲਈ ਜੇ ਘਰੇ ਸੂਈਆਂ, ਜੇ ਲਈ ਤਾਂ ਤਸੱਲੀ ਵਾਲੇ ਬੰਦੇ ਤੋਂ ਲਈ ਵੀ ਜਾਂਦੀ ਐ, ਨਹੀਂ ਵੀ ਕੋਈ ਲੈਂਦੇ ਨਹੀਂ।
ਠੀਕ ਹੈ ਠੀਕ ਹੈ, ਧਾਰਾਂ ਇੱਕ ਨੰਬਰ ਆ।
ਹਾਂ ਹਾਂ, ਧਾਰ ਚਵਾਈ ਕਰਕੇ ਦਿਖਾਵਾਂਗੇ।
ਚੋਣ ਚਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ।
ਦੇਖੋ ਚੋਣ ਵਗੈਰਾ ਸੋਹਣਾ ਸਾਫ ਸੁਥਰਾ, ਬੱਚਾ ਛੱਡੋ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਕਿਸੇ ਪਾਸਿਓਂ। ਸਾਫ ਸੁਥਰੇ ਚੋਣ ਚ ਜਮਾ।
ਚੁਆਈ ਦਾ ਤਾਂ ਕੋਈ ਮੁੱਲ ਹੀ ਨਹੀਂ ਬਾਈ। ਲੈ
ਠੀਕ ਹੈ, ਕਿੰਨਾ ਦੁੱਧ ਨੈਟ ਇਸ ਵਕਤ ਚੋਣ ਦਾ ਹਾਜ਼ਰ ਆ ਬਿਲਕੁਲ ਜਿਹੜਾ?
ਦੁੱਧ ਬਾਈ ਹੁਣ ਅਠਾਰਾਂ ਲੀਟਰ, ਸਤਾਰਾਂ ਤੋਂ ਅਠਾਰਾਂ ਤਿਆਰ ਹੈ।
ਦੋ ਟਾਈਮ ਚਵਾ ਦਾਂਗੇ ਜਮਾ।
ਮੈਂ ਕਿਹਾ ਭਾਵੇਂ ਚਾਰ ਟਾਈਮ ਚੋਲੇ, ਕੋਈ ਦਿੱਕਤ ਨਹੀਂ।
ਤੋਰ ਦੀ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ, ਮੂੰਹੋਂ ਦੋ ਦੰਦ, ਪਹਿਲਾ ਸੂਆ ਸੂਈ ਸਵਾਈ ਤੇ ਚੋਣ ਚਵਾ ਇੱਕ ਨੰਬਰ ਆ। ਧਾਰਾ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਦਿਆਂ। ਸੋ ਫੇਸ ਬਿਊਟੀ ਵਗੈਰਾ ਦੇਖੋ, ਕਿਆ ਬਾਤਾਂ, ਚੰਗੀ ਜਿੰਦ ਜਾਨ, ਜੇਰ ਵਗੈਰਾ ਕੰਮ ਜਮਾ ਡਨ ਹੈ ਜੀ।
ਓਕੇ ਬਾਈ ਸਾਰਾ।
ਅੱਗੇ ਤੀਜੇ ਨੰਬਰ ਤੇ ਗੱਭਣ ਬੈੜ ਦੇਖੀ ਜਾਂਦੇ, ਕਿਹੜਾ ਸੂਆ ਸੂ ਰਹੀ ਆ?
ਇਹ ਵੀ ਬਾਈ ਦੂਜੇ ਸੂਏ ਸੂਏ
ਦੂਜੇ ਸੂਏ, ਕੈ ਇੱਕ ਦਿਨ ਬਾਕੀ ਪਿਆ ਸੂਣ ਚ?
ਲੈ ਜੂ ਬਾਈ ਹਜੇ ਹਫ਼ਤਾ ਇੱਕ।
ਠੀਕ ਹੈ, ਥੋੜੀ ਕੱਚੀ ਜ਼ਿਆਦਾ ਹਨਾ,
ਹਾਂਜੀ ਹਾਂ, ਹਫ਼ਤਾ ਲੈ ਜੂ। ਠੰਡੀ ਸੀਲ ਦਾ ਮੁੱਲ ਨਹੀਂ ਕੋਈ। ਲੈ
ਸੋ ਹਫਤਾ ਬਾਕੀ ਆ ਤੇ ਬੈੜ ਪੂਰੇ ਮਤਲਬ ਕਹਿੰਦੇ ਭਾਵ ਕੱਦ ਕਾਠ ਵਾਲੀ ਆ ਹਨਾ।
ਕੱਦ ਬੈੱਡ ਵਾਲੀ ਹੈ ਬਾਈ ਪੂਰੀ ਵਾਲੀ
ਠੀਕ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ।
ਆ। ਠੰਡੀ ਤਾਂ ਬਾਈ ਐ ਬਰਫ ਹੀ ਹੈ ਜਮਾ।
ਕਿੰਨਾ ਕੁ ਦੁੱਧ ਪਾ ਦੋਗੀ ਤਕਰੀਬਨ?
ਦੁੱਧ ਬਾਈ ਇਹਨੇ ਪਲੂਨ ਨੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਪਲੂਨ ਦੇ ਦਿੱਤਾ ਵਾ।
ਠੀਕ ਹੈ, ਇੱਕ ਹਫਤਾ ਚ ਪੈਂਡਿੰਗ ਪਿਆ, ਕਹਿੰਦਾ ਵਾ ਅਠਾਰਾਂ ਉੱਨੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ ਹਾਂ, ਹਫ਼ਤਾ ਲੈ ਜੂ ਬਾਈ ਹਜੇ। ਨਾਰਮਲ ਦੇ ਦੂ ਬਾਈ, ਵੀਹ ਵੀ ਦੇ ਸਕਦੀ ਹੈ, ਜਾਨ ਪ੍ਰਾਣ ਬਹੁਤ ਆ।
ਸੋ ਵੀਰੋ ਤੀਜੇ ਨੰਬਰ ਤੇ ਬੈੜ ਦੇਖ ਸਕਦੇ ਗੱਭਣ, ਦੂਸਰਾ ਸੂਆ ਸੂਰੀ ਹੈ, ਇੱਕ ਹਫਤਾ ਲਗਭਗ ਇਹਦਾ ਸੂਣ ਦੇ ਵਿੱਚ ਬਾਕੀ ਪਿਆ। ਪਲੂਣ ਦਾ ਦੁੱਧ ਦੱਸਦਾ ਕਿ ਸੋਲਾਂ ਸਤਾਰਾਂ ਕਿਲੋ ਦਿੱਤਾ ਹੋਇਆ। ਬਾਕੀ ਬਾਡੀ ਬਣਤਰ ਸਮੀ ਬੜੀ, ਕੱਦ ਕਾਠ ਬੈੜ ਦਾ ਚੰਗਾ ਹੈਗਾ। ਚੰਗੀ ਜੇਕਰ ਆਪਾਂ ਕੇਅਰ ਵਗੈਰਾ ਕਰਾਂਗੇ ਤਾਂ ਨੀਅਰ ਅਬਾਊਟ ਆਪਾਂ ਨੂੰ ਸਤਾਰਾਂ ਅਠਾਰਾਂ ਕਿਲੋ ਦੁੱਧ ਤੋਂ ਬੈੜ ਮਰਨ ਵਾਲੀ ਹੈ ਨਹੀਂ ਜੀ। ਕੱਦ ਕਾਠ ਬਹੁਤ ਹੈ ਤੇ ਬਾਕੀ ਮੂੰਹ ਮੱਥਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ। ਚਾਰ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂਈ ਹੋਈ ਆ?
ਇਹ ਪਹਿਲੇ ਸੂਏ ਬਾਈ, ਇਹ ਮੂੰਹੋਂ ਚਾਰ ਦੰਦ।
ਠੀਕ ਹੈ, ਅੱਛਾ ਮੂੰਹੋਂ ਚਾਰ ਦੰਦ, ਪਲੂਣ, ਪਹਿਲਾ ਸੂਆ, ਬੱਚਾ ਇਹਦੇ ਮਗਰ ਮੇਲ ਕਾਫੀ ਆ।
ਹਾਂਜੀ, ਪਹਿਲਾ ਸੂਆ ਨਾ, ਇਹ ਬੱਚੀ ਹੈ ਬਾਈ, ਬੱਚੀ ਹੈ, ਸੂਈ ਤਾਜੀ ਹੈ ਵੀਰੇ, ਪਰਸੋਂ ਦੀ ਇਹ ਸੂਈ ਹੈ।
ਅੱਛਾ ਇਹਦੇ ਮਗਰ ਆ ਗਈ ਬੱਚੀ ਤੇ ਕੈ ਦਿਨ ਹੋ ਗਏ ਸੂਈ ਨੂੰ? ਠੀਕ ਹੈ, ਹੁਣ ਦੁੱਧ ਕਿੰਨਾ ਕੁ ਹਾਜ਼ਰ ਹੋਊਗਾ?
ਹੁਣ ਦੁੱਧ ਬਾਈ ਪੰਦਰਾਂ ਚੌਦਾਂ ਪੰਦਰਾਂ ਇਹਦੇ ਕੋਲ ਬਿਲਕੁਲ ਰੈਡੀ ਹੈ।
ਠੀਕ ਹੈ, ਚੌਦਾਂ ਪੰਦਰਾਂ ਕਿਲੋ ਹਾਜ਼ਰ ਹੈਗਾ ਜਮਾ।
ਹੈ ਹਾਜ਼ਰ ਹੈ ਬਾਈ, ਹਾਜ਼ਰ।
ਠੀਕ ਹੈ, ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ?
ਹਾਈਐਸਟ ਬਾਈ ਵੀਹ ਪਲੱਸ ਚਾਹੀਦਾ ਇਹਨੂੰ ਚੱਲਣਾ।
ਠੀਕ ਹੈ, ਬਾਕੀ ਆ ਗਈ ਗਰਲਾਈਨੋ ਟਾਈਪ, ਦੁੱਧ ਫੈਟ ਵਾਲਾ ਪਊ ਜਮਾ।
ਹਾਂਜੀ, ਫੈਟ ਵਾਲਾ ਦੁੱਧ ਹੋ। ਠੰਡੀ ਸੀਲ ਦਾ ਮੁੱਲ ਕੋਈ ਨਹੀਂ ਬਾਈ, ਐਂ ਬਹਿ ਜਾਂਦਾ
ਠੀਕ ਹੈ, ਹੁਣ ਠੀਕ ਹੈ, ਹੁਣ ਜਿਵੇਂ ਆਪਾਂ ਦੁੱਧ ਡੈਰੀ ਪਾਉਂਦੇ ਹਾਂ, ਕੁਛ ਮੰਨ ਕੇ ਚਲੋ ਫੈਟ ਦੇ ਵਿੱਚ ਫਰਕ ਹੈਗਾ।
ਬਾਈ। ਫੈਟ ਤਾਂ ਵੱਧ ਆਉਂਦੀ ਹੈ ਇਹਨਾਂ ਦੀ, ਐ ਮੰਨ ਲਾ ਵੀ ਛੇ ਛੇ ਦੋ ਐ ਸਾਢੇ ਛੇ ਵੀ ਆ ਜਾਂਦੀ ਹੈ।
ਠੀਕ ਹੈ, ਕਹਿਣ ਦਾ ਭਾਵ ਅੱਜ ਦੇ ਟਾਈਮ 'ਚ ਮੱਝ ਮਹਿੰਗੀ ਹੋਈ ਵੀ ਆ, ਵੀ ਜੇਕਰ ਆਪਾਂ ਦੁੱਧ ਘਰ ਵਰਤਣ ਲੈਣਾ ਤਾਂ ਵਧੀਆ ਚੀਜ਼ ਆ ਜਮਾ।
ਹਾਂਜੀ, ਬਹੁਤ ਚੰਗੀ ਬਾਈ, ਠੰਡੀ ਸੀਲ ਦਾ ਨਹੀਂ ਮੁੱਲ ਕੋਈ, ਜਿੱਧਰ ਦੀ ਮਰਜ਼ੀ ਭਾਵੇਂ ਦੂਜੇ ਪਾਸੇ ਬਹਿ ਜਾ ਤਾਂ ਨਹੀਂ ਕੋਈ।
ਮਾਰ ਦੇ ਧਾਰਾਂ ਇਹਦੀਆਂ। ਸੋ ਵੀਰੋ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਪਏ ਤੇ ਬਾਕੀ ਠੰਡੀ ਬਹਿੜ ਤੇ ਦੂਜੇ ਨੰਬਰ ਜਿਹੜਾ ਇਹਦਾ ਆਪਾਂ ਮੰਨ ਕੇ ਚੱਲੇ ਦੁੱਧ ਦੀ ਗੱਲ ਕਰੀਏ ਤਾਂ ਗੁਣਾਕਾਰੀ ਚੀਜ਼ ਹੈ ਜਮਾ,
ਮੈਂ ਕਿਹਾ ਬਾਈ ਨਲਕਾ ਹੀ ਆ ਨਾਲੇ ਚੋਣ ਨੂੰ, ਭਾਵੇਂ ਇੱਕ ਮਿੰਟ ਚੋ ਕੇ ਪਰੇ ਉੱਠ।
ਕੋਈ ਜੇਰ ਵਾਲੀ ਗੱਲ।
ਉਹਦੀ ਵੀਡੀਓ ਬਾਈ ਆਪਣੇ ਕੋਲ, ਉਹ ਬੇਫਿਕਰ ਹੋ ਜਾਏ ਬਾਈ, ਆਪਣੇ ਕੋਲੇ ਵੀਡੀਓ ਤਿਆਰ ਹੈ।
ਠੀਕ ਹੈ, ਉਸ ਵੱਲੋਂ ਉਹਦਾ ਬੇਫਿਕਰ ਹੋ ਜੇ। ਠੀਕ ਹੈ, ਚੋਣ ਚ ਬਾਅਦ ਧਾਰਾਂ ਮਾਰ ਕੇ ਦਿਖਾਤੀਆਂ।
ਮੈਂ ਕਿਹਾ ਮੁੱਲ ਹੀ ਨਹੀਂ ਕੋਈ
ਮੇਨ ਗੱਲ ਹੈ ਪਸ਼ੂ ਦੇ ਅੰਦਰ ਜੇਰ ਵਗੈਰਾ ਨਾ ਹੋਵੇ, ਖੜੀ ਗਾਲਾ ਵਗੈਰਾ ਕਰਦੀ ਆ। ਸੋ ਚਾਰ ਨੰਬਰ ਵਾਲੇ ਜਿਹੜੇ ਆਪਾਂ ਬੈੜ ਦਿਖਾਉਂਦੇ ਪਏ, ਜਿਹੜੇ ਵੀਰ ਨੇ ਮੰਨ ਕੇ ਚੱਲੋ ਵੀ ਦੁੱਧ ਪੀਣਾ ਤੇ ਵਾਜਬ ਜਿਹੇ ਰੁਪਈਏ ਲਾਉਣੇ ਆ।
ਬਾਈ, ਬਿਲਕੁਲ ਠੰਡੀਆਂ ਇੱਧਰ ਦੀ ਬਾਈ ਲੈ ਲੈ।
ਠੀਕ ਹੈ, ਤੋਰ ਦੀ ਬਾਹਰ ਨਾਲ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ, ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ, ਸੂਈ ਸਵਾਈ।
ਗਰਲੈਂਡੋ ਦਾ ਜਰਸੀ ਦਾ ਦੋ ਤਿੰਨ ਭੰਤਾ ਮੇਲ ਆ ਗਿਆ ਇਹਦੇ ਵਿੱਚ। ਦੁੱਧ ਦੇਣਾ ਇਹਨੇ, ਚਾਹੇ ਅਠਾਰਾਂ ਦੇ ਦੇ ਚਾਹੇ ਤੀਹ ਦੇ ਦੇ, ਉਹ ਗੱਲਾਂ ਮੈਟਰ ਨਹੀਂ, ਪਰ ਜਿੰਨਾ ਦੁੱਧ ਦਊਗੀ ਘਰੇਲੂ ਘਰ ਦੀ ਵਰਤੋਂ ਦੇ ਵਿੱਚ ਦੁੱਧ ਆਉਣ ਵਾਲਾ, ਤੇ ਦੁੱਧ 'ਚ ਪੱਤੀ ਪਾ ਕੇ ਪੀਓਗੇ ਜਮਾ ਕਿਆ ਪਤਾ ਸੀਖ ਵਿੱਚ ਛੱਡ ਦਿਓ, ਖੜੂਗੀ ਜਮਾ ਨਜ਼ਾਰੇਦਾਰ ਵੈੜ ਦਿਖਾਤੀ। ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਵੀਡੀਓ।